ਡਾਕਟਰ ਰੂਪਾ ਕਹਾਣੀ, ਜੋ ਕਿ ਲੇਖਿਕਾ ਰਮਨਦੀਪ ਕੌਰ ਰਿਮੀ ਵੱਲੋਂ ਲਿਖੀ ਗਈ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਡਾਕਟਰ ਰੂਪਾ ਆਪਣੇ ਆਖਰੀ ਸਾਹਾਂ ਤੇ ਸੀ। ਡੋਲੀ ਨੂੰ ਇਸ਼ਾਰੇ ਨਾਲ ਆਪਣੇ ਕੋਲ ਬੁਲਾ ਕੇ ਉਹਦੇ ਹੱਥ ਵਿੱਚ ਇੱਕ ਚਿੱਠੀ ਦਿੰਦੇ ਹੋਏ ਉਸਨੇ ਅੱਖਾਂ ਬੰਦ ਕਰ ਲਈਆਂ ਅਤੇ ਪ੍ਰਾਣ ਤਿਆਗ ਦਿੱਤੇ। ਸਾਰੇ ਰਿਸ਼ਤੇਦਾਰਾਂ ਨੂੰ ਬੁਲਾਇਆ ਗਿਆ ਅਤੇ ਸ਼ਾਮ ਹੋਣ ਤੱਕ ਸੰਸਕਾਰ ਕਰ ਦਿੱਤਾ ਗਿਆ। ਸਾਰੇ ਰਿਸ਼ਤੇਦਾਰ ਆਪਣੇ ਘਰ ਜਾ ਚੁੱਕੇ ਸਨ। ਹੁਣ ਆਪਣੇ ਘਰ ਵਿੱਚ ਡੋਲੀ ਅਤੇ ਘਰ ਦੀ ਨੌਕਰਾਣੀ ਕਮਲੇਸ਼ ਅਤੇ ਉਹਦਾ ਪਤੀ ਰਜਤ ਤੇ ਉਹਨਾਂ ਦੇ ਦੋ ਛੋਟੇ ਬੱਚੇ ਹੀ ਰਹਿ ਗਏ ਸਨ, ਕਿਉਂਕਿ ਡਾਕਟਰ ਰੂਪਾ ਦੇ ਪਤੀ ਦੀ 2 ਸਾਲ ਪਹਿਲਾਂ ਇੱਕ ਰੋਡ ਐਕਸੀਡੈਂਟ ਵਿੱਚ ਮੌਤ ਹੋ ਚੁੱਕੀ ਸੀ। ਡੋਲੀ ਉਹਨਾਂ ਦੀ ਇਕਲੌਤੀ ਸੰਤਾਨ ਸੀ। ਡਾਕਟਰ ਰੂਪਾ ਇੱਕ ਸਰਕਾਰੀ ਹਸਪਤਾਲ ਦੀ ਹਾਲ ਹੀ ਵਿੱਚ ਰਿਟਾਇਰ ਹੋਈ ਡਾਕਟਰ ਸੀ, ਜਿਸ ਦੀ ਅੱਜ ਅਚਾਨਕ ਹੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਉਹਨਾਂ ਡੋਲੀ ਅਨਾਥ ਹੋ ਗਈ, ਪਰ ਘਰ ਵਿੱਚ ਰੱਖੇ ਗਏ ਨੌਕਰ ਪਿਛਲੇ 10-11 ਸਾਲ ਤੋਂ ਇਮਾਨਦਾਰੀ ਨਾਲ ਕੰਮ ਕਰਨ ਕਰਕੇ ਘਰ ਵਿੱਚ ਪਰਿਵਾਰ ਦਾ ਹਿੱਸਾ ਹੀ ਮੰਨੇ ਜਾਂਦੇ ਸਨ। ਉਹਨਾਂ ਤੋਂ ਬਿਨਾਂ ਘਰ ਵਿੱਚ ਗੱਡੀ ਦਾ ਡਰਾਈਵਰ ਵੀ ਰੱਖਿਆ ਹੋਇਆ ਸੀ, ਜੋ ਦਿਨ ਵੇਲੇ ਹੀ ਡਿਊਟੀ ਤੇ ਆਉਂਦਾ ਸੀ ਤੇ ਸ਼ਾਮ ਨੂੰ ਆਪਣੇ ਘਰ ਵਾਪਸ ਚਲਾ ਜਾਂਦਾ ਸੀ। ਡਾਕਟਰ ਰੂਪਾ ਜਾਂ ਉਸਦੇ ਪਤੀ ਡਾਕਟਰ ਸੁਰੇਸ਼ ਨੇ ਕਦੇ ਵੀ ਉਹਨਾਂ ਨੂੰ ਨੌਕਰ ਨਹੀਂ ਸੀ ਸਮਝਿਆ। ਉਹਨਾਂ ਨੇ ਵੀ ਉਹਨਾਂ ਦੇ ਪਰਿਵਾਰ ਨੂੰ ਹਮੇਸ਼ਾ ਆਪਣਾ ਪਰਿਵਾਰ ਹੀ ਸਮਝਿਆ ਸੀ। ਇਸ ਲਈ ਅੱਜ ਡੋਲੀ ਨੂੰ ਕਮਲੇਸ਼ ਅਤੇ ਰਜਤ ਬਹੁਤ ਪਿਆਰ ਨਾਲ ਸਮਝਾ ਰਹੇ ਸਨ, ਡੋਲੀ, ਹੁਣ ਤੈਨੂੰ ਆਪਣੇ ਆਪ ਨੂੰ ਸੰਭਾਲਣਾ ਪੈਣਾ ਏ। ਮਾਲਕਣ ਬੇਸ਼ੱਕ ਚਲੀ ਗਈ ਹੈ, ਪਰ ਅਸੀਂ ਤੇਰੇ ਨਾਲ ਹੀ ਹਾਂ। ਤੂੰ ਖੁਦ ਨੂੰ ਇਕੱਲੀ ਨਾ ਸਮਝੀਂ। ਇੰਨਾ ਕੁ ਕਹਿ ਕੇ ਕਮਲੇਸ਼ ਉਸਦੇ ਲਈ ਖਾਣ ਲਈ ਰੋਟੀ ਪਲੇਟ ਵਿੱਚ ਪਾ ਲਿਆਈ ਅਤੇ ਪਿਆਰ ਨਾਲ ਉਸ ਨੂੰ ਖਾਣ ਲਈ ਮਨਾਉਣ ਲੱਗੀ। ਬਹੁਤ ਮਿੰਨਤਾਂ ਤਰਲਿਆਂ ਨਾਲ ਉਸਨੇ ਡੋਲੀ ਨੂੰ ਇੱਕ ਰੋਟੀ ਖਵਾਈ ਅਤੇ ਫਿਰ ਉਸ ਨੂੰ ਸੌਣ ਲਈ ਕਹਿ ਕੇ ਉਹ ਆਪਣੇ ਪਰਿਵਾਰ ਨੂੰ ਲੈ ਕੇ ਆਪਣੇ ਕਮਰੇ ਵਿੱਚ ਚਲੇ ਗਏ। ਉਹਨਾਂ ਨੂੰ ਰਹਿਣ ਲਈ ਕੋਠੀ ਵਿੱਚ ਹੀ ਦੋ ਕਮਰੇ ਦਿੱਤੇ ਹੋਏ ਸਨ। ਉਹਨਾਂ ਦੇ ਜਾਣ ਤੋਂ ਬਾਅਦ ਡੋਲੀ ਆਪਣੇ ਬੈੱਡ ਤੇ ਲੇਟ ਗਈ। ਲੇਟੀ ਹੋਈ ਉਹ ਆਪਣੀ ਮਾਂ ਡਾਕਟਰ ਰੂਪਾ ਬਾਰੇ ਸੋਚਣ ਲੱਗ ਪਈ। ਸੋਚਦੇ ਸੋਚਦੇ ਉਸ ਨੂੰ ਯਾਦ ਆਇਆ ਕਿ ਡਾਕਟਰ ਰੂਪਾ ਨੇ ਉਸ ਨੂੰ ਮਰਦੇ ਮਰਦੇ ਇੱਕ ਚਿੱਠੀ ਫੜਾਈ ਸੀ, ਜੋ ਉਸਨੇ ਆਪਣੇ ਕੋਲ ਸੰਭਾਲ ਕੇ ਰੱਖ ਲਈ ਸੀ। ਉਸਨੇ ਉਹ ਚਿੱਠੀ ਕੱਢੀ ਅਤੇ ਉਸ ਨੂੰ ਪੜ੍ਹਨ ਲੱਗ ਪਈ। ਬੇਟੀ, ਬੜੀ ਮੁਸ਼ਕਲ ਨਾਲ ਮੈਂ ਇਹ ਚਿੱਠੀ ਲਿਖ ਰਹੀ ਹਾਂ, ਪਰ ਮੈਨੂੰ ਨਹੀਂ ਪਤਾ ਕਿ ਇਹ ਤੈਨੂੰ ਦੇ ਪਾਵਾਂਗੀ ਜਾਂ ਨਹੀਂ, ਕਿਉਂਕਿ ਜਿਵੇਂ ਦੀ ਮੇਰੀ ਬਿਮਾਰੀ ਹੈ, ਮੈਨੂੰ ਨਹੀਂ ਪਤਾ ਕਿ ਮੈਂ ਕਦੋਂ ਤੱਕ ਤੈਨੂੰ ਛੱਡ ਕੇ ਚਲੀ ਜਾਵਾਂ। ਦੂਜਾ, ਮੈਂ ਤੈਨੂੰ ਜਿਉਂਦੇ ਜੀ ਇਹ ਸਭ ਗੱਲਾਂ ਦੱਸ ਨਹੀਂ ਸੀ ਸਕਦੀ, ਕਿਉਂਕਿ ਸ਼ਾਇਦ ਸੱਚ ਜਾਣਨ ਤੋਂ ਬਾਅਦ ਤੂੰ ਮੈਨੂੰ ਛੱਡ ਕੇ ਚਲੀ ਜਾਂਦੀ। ਇਸ ਲਈ ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਮਰਨ ਤੋਂ ਬਾਅਦ ਤੈਨੂੰ ਤੇਰੀ ਅਸਲੀ ਦੁਨੀਆ ਬਾਰੇ ਜ਼ਰੂਰ ਦੱਸ ਸਕਾਂ।
ਮੈਂ ਤੈਨੂੰ ਅੱਜ ਇੱਕ ਰਾਜ਼ ਦੀ ਗੱਲ ਦੱਸਣ ਲੱਗੀ ਹਾਂ। ਇਸ ਚਿੱਠੀ ਦੇ ਪਿੱਛੇ ਇੱਕ ਐਡਰੈਸ ਲਿਖਿਆ ਹੋਇਆ ਹੈ। ਤੂੰ ਇਹ ਚਿੱਠੀ ਲੈ ਕੇ ਉਸ ਪਤੇ 'ਤੇ ਚਲੀ ਜਾਵੀਂ, ਸ਼ਾਇਦ ਤੈਨੂੰ ਕੋਈ ਉੱਥੇ ਤੇਰਾ ਆਪਣਾ ਮਿਲ ਜਾਵੇ। ਮੈਂ ਤੈਨੂੰ 25 ਸਾਲ ਪਹਿਲਾਂ ਕਿਸੇ ਤੋਂ ਗੋਦ ਲਿਆ ਸੀ। ਬੇਸ਼ੱਕ ਮੈਂ ਉਹਨਾਂ ਨੂੰ ਇਸ ਦੇ ਬਦਲੇ ਭਾਰੀ ਕੀਮਤ ਵੀ ਅਦਾ ਕੀਤੀ ਸੀ, ਪਰ ਤੂੰ ਕਦੇ ਨਾ ਸਮਝੀ ਮੈਂ ਤੈਨੂੰ ਉਹਨਾਂ ਤੋਂ ਖਰੀਦਿਆ ਸੀ। ਮੈਂ ਤੈਨੂੰ ਹਮੇਸ਼ਾ ਆਪਣੀ ਬੇਟੀ ਸਮਝ ਕੇ ਹੀ ਪਿਆਰ ਕੀਤਾ ਹੈ, ਕਦੇ ਵੀ ਤੈਨੂੰ ਗੋਦ ਲਈ ਬੱਚੀ ਨਹੀਂ ਸਮਝਿਆ। ਪਰ ਮੈਂ ਹੁਣ ਤੈਨੂੰ ਇਸ ਲਈ ਇਹ ਸਭ ਦੱਸ ਰਹੀ ਹਾਂ ਕਿ ਹੁਣ ਤੇਰੇ ਪਾਪਾ ਇਸ ਦੁਨੀਆ ਵਿੱਚ ਨਹੀਂ ਰਹੇ। ਮੈਂ ਵੀ ਠੀਕ ਨਹੀਂ ਰਹਿੰਦੀ, ਇਸ ਲਈ ਜੇ ਕਿਤੇ ਮੈਨੂੰ ਕੁਝ ਵੀ ਹੋ ਗਿਆ ਤਾਂ ਤੂੰ ਖੁਦ ਨੂੰ ਅਨਾਥ ਨਾ ਸਮਝੀਂ। ਮੇਰੀ ਅਲਮਾਰੀ ਵਿੱਚ ਇੱਕ ਫਾਈਲ ਪਈ ਹੈ, ਉਸ ਵਿੱਚ ਸਾਰੇ ਕਾਗਜ਼ ਪਏ ਹੋਏ ਨੇ। ਮੈਨੂੰ ਇਸ ਗੁਨਾਹ ਲਈ ਕਿ ਮੈਂ ਤੈਨੂੰ ਤੇਰੀ ਮਾਂ ਤੋਂ ਦੂਰ ਕੀਤਾ, ਹੋ ਸਕੇ ਤਾਂ ਮੈਨੂੰ ਮਾਫ਼ ਕਰ ਦੇਈਂ। ਤੇਰੀ ਪਿਆਰੀ ਮਾਂ ਡਾਕਟਰ ਰੂਪਾ। ਡੋਲੀ ਨੇ ਜਿਵੇਂ ਤਿਵੇਂ ਕੰਬਦੇ ਹੱਥਾਂ ਅਤੇ ਰੋਂਦੀਆਂ ਅੱਖਾਂ ਨਾਲ ਚਿੱਠੀ ਪੂਰੀ ਪੜ੍ਹ ਲਈ ਸੀ, ਪਰ ਡਾਕਟਰ ਰੂਪਾ ਨੇ ਉਸ ਤੋਂ ਜੋ ਅੰਤ ਵਿੱਚ ਮਾਫ਼ੀ ਮੰਗੀ ਸੀ, ਉਹ ਪੜ੍ਹ ਕੇ ਉਸ ਨੂੰ ਡਾਕਟਰ ਰੂਪਾ 'ਤੇ ਗੁੱਸਾ ਵੀ ਆ ਰਿਹਾ ਸੀ, ਕਿਉਂਕਿ ਉਹ ਸਮਝ ਰਹੀ ਸੀ ਕਿ ਉਸ ਨੇ ਆਪਣੇ ਡਾਕਟਰ ਹੋਣ ਦਾ ਸ਼ਾਇਦ ਨਾਜਾਇਜ਼ ਫਾਇਦਾ ਚੁੱਕਿਆ ਹੋਵੇਗਾ। ਉਸ ਨੂੰ ਸ਼ਾਇਦ ਉਸਦੇ ਮਾਪਿਆਂ ਨੂੰ ਡਰਾ ਧਮਕਾ ਕੇ ਆਪਣਾ ਨਾਮ ਕਰਵਾ ਲਿਆ ਹੋਵੇਗਾ ਤੇ ਜੇ ਉਹਨਾਂ ਨੇ ਕਿਤੇ ਇਨਸਾਫ ਲਈ ਅਪੀਲ ਕੀਤੀ ਹੋਵੇਗੀ ਤਾਂ ਡਾਕਟਰ ਰੂਪਾ ਨੇ ਪੈਸੇ ਦੇ ਦਮ 'ਤੇ ਜਾਂ ਫਿਰ ਆਪਣੀ ਪਹੁੰਚ ਦਾ ਨਾਜਾਇਜ਼ ਫਾਇਦਾ ਚੁੱਕ ਕੇ ਉਹਨਾਂ ਨੂੰ ਪੈਸੇ ਦਾ ਲਾਲਚ ਦਿੱਤਾ ਹੋਵੇਗਾ ਅਤੇ ਗੱਲ ਨੂੰ ਦਬਾ ਦਿੱਤਾ ਹੋਵੇਗਾ। ਉਸ ਨੂੰ ਇਹ ਸਭ ਸੋਚ-ਸੋਚ ਕੇ ਬਹੁਤ ਬੁਰਾ ਲੱਗ ਰਿਹਾ ਸੀ ਕਿ ਉਹ ਲੋਕ ਜਿਨ੍ਹਾਂ ਨੇ ਉਸ ਨੂੰ ਉਸਦੇ ਮਾਪਿਆਂ ਤੋਂ ਦੂਰ ਕੀਤਾ ਸੀ, ਉਹ ਉਹਨਾਂ ਨੂੰ ਹੀ ਆਪਣੇ ਸਮਝਦੀ ਰਹੀ। ਉਹ ਆਪਣੇ ਆਪ ਨੂੰ ਕੋਸ ਰਹੀ ਸੀ ਕਿ ਉਸ ਨੂੰ ਅਲਮਾਰੀ ਵਿੱਚ ਪਈ ਫਾਈਲ ਬਾਰੇ ਯਾਦ ਆਇਆ। ਉਸਨੇ ਡਾਕਟਰ ਰੂਪਾ ਦੇ ਕਮਰੇ ਵਿੱਚ ਜਾ ਕੇ ਉਸਦੀ ਅਲਮਾਰੀ ਖੋਲ੍ਹ ਕੇ ਉਹ ਫਾਈਲ ਚੁੱਕ ਕੇ ਆਪਣੇ ਕਮਰੇ ਵਿੱਚ ਲੈ ਆਂਦੀ ਤੇ ਪੜ੍ਹਨ ਲੱਗੀ। ਉਸ ਵਿੱਚ ਉਸਦੇ ਅਸਲੀ ਮਾਂ-ਬਾਪ ਦੇ ਨਾਮ ਅਤੇ ਐਡਰੈਸ ਸਭ ਲਿਖਿਆ ਹੋਇਆ ਸੀ। ਡੋਲੀ ਸੋਚਾਂ ਵਿੱਚ ਘੁੰਮਦੀ ਹੋਈ ਕਦੋਂ ਸੌਂ ਗਈ, ਉਸ ਨੂੰ ਬਿਲਕੁਲ ਪਤਾ ਨਾ ਲੱਗਿਆ। ਸਵੇਰ ਹੋਈ ਤਾਂ ਕਮਲੇਸ਼ ਨੇ ਉਸ ਨੂੰ ਆ ਜਗਾਇਆ। ਫਿਰ ਉਹਨਾਂ ਸਾਰਿਆਂ ਨੇ ਮਿਲ ਕੇ ਫੁੱਲਾਂ ਦੀ ਰਸਮ ਕੀਤੀ ਅਤੇ ਸਾਰੇ ਰਿਸ਼ਤੇਦਾਰਾਂ ਦੇ ਵਾਪਸ ਜਾਣ ਤੋਂ ਬਾਅਦ ਡੋਲੀ ਕਮਲੇਸ਼ ਨੂੰ, "ਦੀਦੀ, ਮੈਂ ਕਿਸੇ ਜ਼ਰੂਰੀ ਕੰਮ ਲਈ ਜਾ ਰਹੀ ਹਾਂ, ਸ਼ਾਮ ਤੱਕ ਆ ਜਾਊਂਗੀ।"
ਕਹਿ ਕੇ ਡਰਾਈਵਰ ਨੂੰ ਨਾਲ ਲੈ ਕੇ ਫਾਈਲ ਵਿੱਚ ਦਿੱਤੇ ਪਤੇ ਵੱਲ ਚੱਲ ਪਈ। ਡੋਲੀ ਦਾ ਘਰ ਚੰਡੀਗੜ੍ਹ ਵਿੱਚ ਹੋਣ ਕਰਕੇ ਉਹ ਐਡਰੈਸ ਉਹਦੇ ਲਈ ਬਹੁਤ ਦੂਰ ਸੀ। ਇਸ ਲਈ ਗੱਡੀ ਵਿੱਚ ਜਾਣ ਦੇ ਬਾਵਜੂਦ ਵੀ ਉਹਨਾਂ ਨੂੰ 4-5 ਘੰਟਿਆਂ ਦਾ ਸਮਾਂ ਲੱਗ ਗਿਆ ਸੀ। ਉਹ ਉਸ ਛੋਟੇ ਜਿਹੇ ਕਸਬੇ ਵਿੱਚ ਤਾਂ ਪਹੁੰਚ ਗਏ ਸਨ, ਜਿਸ ਦਾ ਵੇਰਵਾ ਉਸ ਫਾਈਲ ਵਿੱਚ ਅਤੇ ਡਾਕਟਰ ਰੂਪਾ ਦੀ ਲਿਖੀ ਚਿੱਠੀ ਵਿੱਚ ਕੀਤਾ ਗਿਆ ਸੀ, ਪਰ ਉਸ ਕਸਬੇ ਵਿੱਚ ਉਹਦੇ ਮਾਂ-ਬਾਪ ਦਾ ਘਰ ਕਿੱਥੇ ਸੀ, ਇਹ ਉਹਨਾਂ ਨੂੰ ਪਤਾ ਕਰਨਾ ਪੈਣਾ ਸੀ। ਇਸ ਲਈ ਉਹ ਲੋਕਾਂ ਨੂੰ ਆਪਣੇ ਮਾਪਿਆਂ ਦੇ ਨਾਮ ਲੈ ਕੇ ਪੁੱਛਦੀ ਫਿਰ ਰਹੀ ਸੀ। ਕਾਫੀ ਜੱਦੋ-ਜਹਿਦ ਕਰਨ ਉਪਰੰਤ ਉਸ ਨੂੰ ਕਿਸੇ ਨੇ ਉਹਦੇ ਮਾਪਿਆਂ ਦੇ ਘਰ ਦਾ ਪਤਾ ਦੱਸ ਦਿੱਤਾ ਤੇ ਰਾਹ ਪਾ ਦਿੱਤਾ ਅਤੇ ਉਹ ਜਲਦੀ ਨਾਲ ਗੱਡੀ ਵਿੱਚ ਬੈਠ ਕੇ ਡਰਾਈਵਰ ਨੂੰ ਲੈ ਕੇ ਉਸ ਰਸਤੇ 'ਤੇ ਚੱਲ ਪਈ। ਘਰ ਤੋਂ ਥੋੜ੍ਹੀ ਦੂਰ 'ਤੇ ਰਸਤਾ ਤੰਗ ਹੋਣ ਲੱਗ ਪਿਆ, ਗੱਡੀ ਦਾ ਜਾਣਾ ਮੁਸ਼ਕਲ ਸੀ। ਇਸ ਲਈ ਡੋਲੀ ਡਰਾਈਵਰ ਨੂੰ ਗੱਡੀ ਵਿੱਚ ਰੁਕਣ ਲਈ ਬੋਲ ਕੇ ਆਪ ਘਰ ਵੱਲ ਪੈਦਲ ਹੀ ਚੱਲ ਪਈ। ਡੋਲੀ 20-25 ਕਦਮ ਪੈਦਲ ਤੁਰਦੇ ਹੋਏ ਉਸ ਘਰ ਦੇ ਦਰਵਾਜ਼ੇ 'ਤੇ ਪਹੁੰਚ ਗਈ, ਜਿਸ ਦਾ ਪਤਾ ਉਸ ਨੂੰ ਕਸਬੇ ਦੇ ਲੋਕਾਂ ਨੇ ਦਿੱਤਾ ਸੀ। ਉਸ ਨੇ ਦਰਵਾਜ਼ਾ ਖੜਕਾਇਆ ਤਾਂ ਪੁਰਾਣਾ ਅਤੇ ਖਸਤਾ ਹਾਲਤ ਦਾ ਦਰਵਾਜ਼ਾ ਹੋਣ ਕਰਕੇ ਉਹ ਆਪਣੇ ਆਪ ਹੀ ਖੁੱਲ੍ਹ ਗਿਆ। ਉਸ ਨੇ ਅੰਦਰੋਂ ਬਿਨਾਂ ਕਿਸੇ ਦੇ ਕੋਈ ਪ੍ਰਤੀਕਿਰਿਆ ਦੇਣ ਦੀ ਉਡੀਕ ਕਰੇ ਬਿਨਾਂ ਹੀ ਅੰਦਰ ਜਾਣ ਲਈ ਆਪਣਾ ਕਦਮ ਅੰਦਰ ਵਿਹੜੇ ਵਿੱਚ ਰੱਖ ਦਿੱਤਾ। ਵਿਹੜਾ ਕੱਚਾ ਹੋਣ ਕਰਕੇ ਮਿੱਟੀ ਉਹਦੇ ਮਹਿੰਗੇ ਸੈਂਡਲਾਂ ਨੂੰ ਲੱਗ ਗਈ, ਪਰ ਉਹ ਬਿਨਾਂ ਸੋਚਿਆਂ ਅੱਗੇ ਵਧ ਗਈ। 5-7 ਕਦਮਾਂ 'ਤੇ ਉਸ ਨੂੰ ਦੋ ਕਮਰੇ ਪੁਰਾਣੇ ਅਤੇ ਨੀਵੇਂ ਜਿਹੇ ਦਿਖਾਈ ਦਿੱਤੇ। ਉਹ ਇੱਕ ਕਮਰੇ ਦੇ ਦਰਵਾਜ਼ੇ 'ਤੇ ਗਈ ਤਾਂ ਉਸ ਨੂੰ ਇੱਕ ਅੱਧਖੜ ਉਮਰ ਦੀ ਔਰਤ ਨਜ਼ਰ ਆਈ। ਉਸ ਨੇ ਡਰਦੇ ਹੋਏ ਉਸ ਔਰਤ ਨੂੰ ਕਿਹਾ, "ਨਮਸਤੇ ਆਂਟੀ।" ਉਹਦੀ ਆਵਾਜ਼ ਸੁਣ ਕੇ ਔਰਤ ਪਿੱਛੇ ਮੁੜ ਕੇ ਉਸ ਵੱਲ ਦੇਖਣ ਲੱਗੀ। ਉਹਦੇ ਚਿਹਰੇ 'ਤੇ ਅਜਿਹੀ ਅਦਭੁਤ ਮੁਸਕਰਾਹਟ ਫੈਲ ਗਈ, ਜਿਵੇਂ ਅੰਤਾਂ ਦੀ ਖੁਸ਼ੀ ਵੇਲੇ ਕਿਸੇ ਇਨਸਾਨ ਦੇ ਚਿਹਰੇ ਉੱਤੇ ਹੁੰਦੀ ਹੈ। ਜਿਵੇਂ ਕਿਸੇ ਔੜਾਂ ਵਾਲੀ ਧਰਤੀ ਉੱਤੇ ਸਦੀਆਂ ਬਾਅਦ ਮੀਂਹ ਦੇ ਚਾਰ ਕੁ ਛਿੱਟੇ ਪੈ ਜਾਣ। ਉਸ ਵੱਲ ਦੇਖ ਕੇ ਡੋਲੀ ਨੇ ਦੁਬਾਰਾ ਕਿਹਾ, "ਨਮਸਤੇ ਆਂਟੀ।" "ਕੌਣ ਹੈ ਪੁੱਤ ਤੂੰ? ਪਹਿਲਾਂ ਤਾਂ ਤੈਨੂੰ ਕਦੇ ਨਹੀਂ ਦੇਖਿਆ ਇੱਥੇ। ਨੇੜੇ-ਤੇੜੇ ਦੀ ਤਾਂ ਲੱਗਦੀ ਨਹੀਂ। ਕੋਈ ਚੀਜ਼ ਚਾਹੀਦੀ ਹੈ ਪੁੱਤ?" ਔਰਤ ਨੇ ਕਈ ਸਵਾਲ ਇਕੱਠੇ ਹੀ ਪੁੱਛ ਲਏ। "ਆਂਟੀ, ਤੁਸੀਂ ਰੱਜੀ?" ਅਜੇ ਉਹ ਪੂਰੀ ਗੱਲ ਬੋਲ ਵੀ ਨਹੀਂ ਸੀ ਪਾਈ ਕਿ ਉਹ ਰੱਜੀ ਕਾਹਲੀ ਨਾਲ ਬੋਲੀ, "ਹਾਂ ਹਾਂ, ਮੈਂ ਰੱਜੀ ਆਂ ਧੀਏ। ਕੌਣ ਐ ਤੂੰ ਪੁੱਤ? ਮੇਰਾ ਨਾਂ ਤੈਨੂੰ ਕਿਵੇਂ ਪਤਾ ਏ?" ਰੱਜੀ ਨੇ ਜਵਾਬ ਦੇਣ ਦੇ ਨਾਲ ਇੱਕ ਹੋਰ ਸਵਾਲ ਵੀ ਪੁੱਛ ਲਿਆ, "ਆਂਟੀ, ਤੁਹਾਡੇ ਪਤੀ ਦਾ ਨਾਮ, ਮੇਰਾ ਮਤਲਬ ਤੁਹਾਡੇ ਘਰ ਵਾਲੇ ਦਾ ਨਾਮ ਸੋਮਦੇਵ ਹੈ ਨਾ?" ਡੋਲੀ ਨੇ ਪੁੱਛਿਆ।
ਤੂੰ ਹੈ ਕੌਣ? ਸਾਡੇ ਸਾਰੇ ਟੱਬਰ ਦੇ ਨਾਂ ਜਾਣਦੀ ਐਂ, ਆਪਣਾ ਵੀ ਦੱਸ ਕੌਣ ਐ ਤੂੰ? ਕੀ ਲੈਣ ਆਈ ਐਂ ਇੱਥੇ? ਰੱਜੀ ਦੀਆਂ ਗੱਲਾਂ ਵਿੱਚ ਤਲਖੀ ਆ ਗਈ ਸੀ। ਆਂਟੀ, ਤੁਸੀਂ ਗੁੱਸੇ ਕਿਉਂ ਹੁੰਦੇ ਹੋ? ਮੈਂ ਕਿਹੜਾ ਤੁਹਾਡੇ ਤੋਂ ਕੁਝ ਲੈਣ ਆਈ ਹਾਂ। ਮੈਂ ਤਾਂ ਬਸ ਆਪਣੀ। ਡੋਲੀ ਦਾ ਬੋਲਦੀ ਹੋਈ ਦਾ ਗਲਾ ਭਾਰੀ ਹੋ ਗਿਆ ਸੀ। ਉਹ ਬੋਲਦੀ ਬੋਲਦੀ ਰੁਕ ਗਈ ਤਾਂ ਜੋ ਉਹ ਖੁਦ ਨੂੰ ਸੰਭਾਲ ਸਕੇ। ਥੋੜ੍ਹੀ ਦੇਰ ਬਾਅਦ ਉਹ ਦੁਬਾਰਾ ਬੋਲੀ, ਆਂਟੀ, ਤੁਸੀਂ ਕੋਈ ਆਪਣੀ ਬੇਟੀ ਕਿਸੇ ਨੂੰ ਗੋਦ ਵੀ ਦਿੱਤੀ ਹੋਈ ਸੀ? ਉਹ ਇਹ ਸਵਾਲ ਕਰਦੀ ਹੋਈ ਡਰ ਗਈ ਸੀ। ਤੈਨੂੰ ਕਿਵੇਂ ਪਤਾ ਏ? ਰੱਜੀ ਨੇ ਪੁੱਛਿਆ। ਕਿਉਂਕਿ ਮੈਂ ਕਹਿੰਦੇ ਕਹਿੰਦੇ ਡੋਲੀ ਫਿਰ ਰੁਕ ਗਈ। ਬੋਲ ਬੋਲ ਨਾ, ਰੱਜੀ ਨੇ ਉਸ ਨੂੰ ਮੋਢਿਆਂ ਤੋਂ ਫੜ ਕੇ ਝੰਜੋੜਦੀ ਹੋਈ ਨੇ ਸਵਾਲ ਕੀਤਾ। ਮੈਂ ਹੀ ਉਹ ਬੱਚੀ ਹਾਂ ਆਂਟੀ, ਡੋਲੀ ਨੇ ਝਿਜਕਦੀ ਹੋਈ ਨੇ ਫਿਰ ਕਾਹਲੀ ਨਾਲ ਕਹਿ ਦਿੱਤਾ। ਮਤਲਬ? ਰੱਜੀ ਨੇ ਪੁੱਛਿਆ। ਆਂਟੀ, ਮੈਂ ਡਾਕਟਰ ਰੂਪਾ ਦੀ ਗੋਦ ਲਈ ਹੋਈ ਉਹੀ ਬੱਚੀ ਹਾਂ ਜਿਸ ਨੂੰ ਤੁਸੀਂ ਸ਼ਾਇਦ ਵੇਚ ਦਿੱਤਾ ਸੀ, ਜਾਂ ਫਿਰ ਮੈਨੂੰ ਨਹੀਂ ਪਤਾ ਉਸ ਸਮੇਂ ਕੀ ਹੋਇਆ ਸੀ ਕੀ ਨਹੀਂ। ਮੈਂ ਜਾਣਨਾ ਚਾਹੁੰਦੀ ਹਾਂ। ਪਲੀਜ਼ ਰੱਬ ਦੇ ਵਾਸਤੇ ਮੈਨੂੰ ਸੱਚ ਦੱਸ ਦੇਵੋ। ਮੈਂ ਹੱਥ ਬੰਨ੍ਹਦੀ ਹਾਂ ਆਂਟੀ ਤੁਹਾਡੇ ਅੱਗੇ। ਦੋਵੇਂ ਹੱਥ ਰੱਜੀ ਅੱਗੇ ਜੋੜਦੇ ਹੋਏ ਡੋਲੀ ਗਿੜਗਿੜਾ ਰਹੀ ਸੀ ਅਤੇ ਮਨ ਵਿੱਚ ਸੋਚ ਰਹੀ ਸੀ ਕਿ ਸ਼ਾਇਦ ਉਸ ਨੂੰ ਆਪਣੀ ਗਰੀਬੀ ਦੂਰ ਕਰਨ ਵਾਸਤੇ ਇਹਨਾਂ ਲੋਕਾਂ ਨੇ ਵੇਚ ਦਿੱਤਾ ਹੋਵੇਗਾ ਜਾਂ ਫਿਰ ਕੁੜੀ ਹੋਣ ਦੀ ਸਜ਼ਾ ਦਿੱਤੀ ਹੋਵੇਗੀ। ਉਹ ਮਨ ਹੀ ਮਨ ਰੱਜੀ ਨੂੰ ਮਾਂ ਬੁਲਾਉਣ ਬਾਰੇ ਵੀ ਸੋਚ ਰਹੀ ਸੀ, ਪਰ ਕਿਸੇ ਡਰੋਂ ਬੁਲਾ ਨਹੀਂ ਸੀ ਪਾ ਰਹੀ। ਉਸ ਨੂੰ ਸੋਚਾਂ ਵਿੱਚ ਡੁੱਬੀ ਨੂੰ ਦੇਖ ਕੇ ਰੱਜੀ ਨੇ ਪੁੱਛਿਆ, ਪਰ ਤੈਨੂੰ ਕਿਹਨੇ ਦੱਸਿਆ ਏ ਕਿ ਤੂੰ ਮੇਰੀ ਉਹੀ ਬੱਚੀ ਆਂ? ਡਾਕਟਰਨੀ ਨੇ ਤਾਂ ਸਾਡੇ ਨਾਲ ਕਰਾਰ ਕੀਤਾ ਸੀ ਕਿ ਉਹ ਸਾਡੀ ਧੀ ਨੂੰ ਕਦੇ ਸੱਚ ਨਹੀਂ ਦੱਸੂਗੀ। ਉਹਨੇ ਆਪਣਾ ਕਰਾਰ ਕਿਵੇਂ ਤੋੜਤਾ? ਰੱਬ ਉਹਨੂੰ ਨਰਕਾਂ ਵਿੱਚ ਵੀ ਜਗ੍ਹਾ ਨਹੀਂ ਦੇਊਗਾ। ਮਰਨ ਤੋਂ ਬਾਅਦ ਉਹਦੀ ਆਤਮਾ ਨੂੰ ਵੀ ਸ਼ਾਂਤੀ ਨਹੀਂ ਆਉਣੀ। ਨਾਲੇ ਨਾਲ ਕਿਉਂ ਨਹੀਂ ਆਈ ਉਹ, ਜੇ ਉਹਨੇ ਤੈਨੂੰ ਦੱਸ ਹੀ ਦਿੱਤਾ ਸੀ ਤੇ ਨਾਲ ਵੀ ਆ ਜਾਂਦੀ। ਰੱਜੀ ਦੀਆਂ ਗੱਲਾਂ ਵਿੱਚ ਗੁੱਸਾ ਅਤੇ ਡਾਕਟਰ ਰੂਪਾ ਪ੍ਰਤੀ ਨਾਰਾਜ਼ਗੀ ਸਾਫ਼ ਝਲਕ ਰਹੀ ਸੀ। ਆਂਟੀ, ਤੁਸੀਂ ਪਲੀਜ਼ ਮੈਨੂੰ ਸੱਚ ਦੱਸ ਦਿਓ, ਹੱਥ ਜੋੜਦੀ ਹੋਈ ਡੋਲੀ ਦੁਬਾਰਾ ਕਹਿਣ ਲੱਗੀ। ਆਪਣੀ ਮਾਂ ਰੂਪਾ ਨੂੰ ਹੀ ਪੁੱਛ ਲੈ ਜਾ ਕੇ, ਰੱਜੀ ਗੁੱਸੇ ਵਿੱਚ ਬੋਲੀ। ਮੇਰੀ ਮਾਂ ਇਸ ਦੁਨੀਆ ਵਿੱਚ ਨਹੀਂ ਰਹੀ। ਮੇਰੇ ਪਾਪਾ ਵੀ 2 ਸਾਲ ਹੋ ਗਏ ਐਕਸੀਡੈਂਟ ਨਾਲ ਮਰ ਗਏ। ਹੁਣ ਦੱਸੋ, ਤੁਸੀਂ ਦੱਸੋਗੇ ਕਿ ਮੈਂ ਵੀ ਮਰ ਕੇ ਉਹਨਾਂ ਦੇ ਕੋਲ ਚਲੀ ਜਾਵਾਂ, ਕਿਉਂਕਿ ਮੇਰਾ ਤਾਂ ਹੁਣ ਕੋਈ ਰਿਹਾ ਨਹੀਂ ਦੁਨੀਆ 'ਤੇ। ਰੋਂਦੇ ਰੋਂਦੇ ਡੋਲੀ ਗੋਡਿਆਂ ਭਰਨੇ ਜ਼ਮੀਨ 'ਤੇ ਬੈਠ ਗਈ ਅਤੇ ਰੱਜੀ ਦੇ ਪੈਰਾਂ ਵਿੱਚ ਡਿੱਗ ਪਈ।
ਨਹੀਂ, ਤੂੰ ਇਹ ਨਹੀਂ ਕਰ ਸਕਦੀ, ਉਸ ਨੂੰ ਮੋਢਿਆਂ ਤੋਂ ਫੜ ਕੇ ਆਪਣੇ ਪੈਰਾਂ ਵਿੱਚੋਂ ਖੜ੍ਹੀ ਕਰਦੀ ਹੋਈ ਰੱਜੀ ਬੋਲੀ। ਫਿਰ ਉਸਨੇ ਉਸ ਨੂੰ ਘੁੱਟ ਕੇ ਆਪਣੀਆਂ ਬਾਹਾਂ ਵਿੱਚ ਲਿਆ ਅਤੇ ਰੋਂਦੀ ਨੂੰ ਚੁੱਪ ਕਰਾਉਂਦੀ ਹੋਈ ਬੋਲੀ, ਮੇਰੀ ਸਿਆਣੀ ਧੀ ਐ ਤੂੰ, ਮੈਨੂੰ ਮਾਫ਼ ਕਰ ਦੇ ਮੇਰੀ ਧੀਏ। ਮੈਂ ਡਰ ਗਈ ਸੀ ਕਿ ਕਿਤੇ ਕਿਸੇ ਗੱਲ ਤੇ ਲੜ ਕੇ ਤੈਨੂੰ ਤੇਰੀ ਮਾਂ ਨੇ ਇੱਥੇ ਰਹਿਣ ਲਈ ਭੇਜ ਦਿੱਤਾ ਅਤੇ ਹੁਣ ਤੂੰ ਵੀ ਇਸ ਨਰਕ ਵਿੱਚ ਰਹਿਣ ਲਈ ਆ ਗਈ ਐਂ। ਮੈਂ ਨਹੀਂ ਚਾਹੁੰਦੀ ਕਿ ਤੂੰ ਵਾਪਸ ਇੱਥੇ ਰਹਿਣ ਲਈ ਕਹੇ। ਮੈਂ ਤੈਨੂੰ ਸਭ ਸੱਚ ਦੱਸ ਸਕਦੀ ਹਾਂ, ਪਰ ਇੱਕ ਸ਼ਰਤ ਕਿ ਤੂੰ ਕਿਸੇ ਨੂੰ ਆਪਣੇ ਬਾਰੇ ਕੁਝ ਨਹੀਂ ਦੱਸੇਂਗੀ ਅਤੇ ਡਾਕਟਰ ਰੂਪਾ ਦੇ ਘਰ ਹੀ ਰਹੇਂਗੀ, ਸਾਡੇ ਨਾਲ ਰਹਿਣ ਦੀ ਕੋਸ਼ਿਸ਼ ਨਹੀਂ ਕਰੇਂਗੀ। ਬੋਲ, ਜੇ ਮਨਜ਼ੂਰ ਹੈ ਤਾਂ ਮੈਂ ਸੱਚ ਦੱਸ ਦਿੰਦੀ ਹਾਂ। ਰੱਜੀ ਨੇ ਕਿਸੇ ਅੰਦਰੂਨੀ ਡਰ ਕਰਕੇ ਉਸ ਨੂੰ ਕਿਹਾ। ਤੁਸੀਂ ਉਹਦੀ ਫਿਕਰ ਨਾ ਕਰੋ, ਮੈਂ ਜਿਵੇਂ ਤੁਸੀਂ ਕਹੋਗੇ ਉਸੇ ਤਰ੍ਹਾਂ ਹੀ ਕਰੂੰਗੀ, ਬਸ ਤੁਸੀਂ ਸੱਚ ਦੱਸ ਦਿਓ ਪਲੀਜ਼, ਹੱਥ ਬੰਨ੍ਹਦੀ ਹੋਈ ਡੋਲੀ ਨੇ ਕਿਹਾ। ਤਾਂ ਫਿਰ ਸੁਣ, ਕਹਿੰਦੇ ਹੋਏ ਰੱਜੀ ਨੇੜੇ ਪਈ ਪੀੜ੍ਹੀ ਉੱਤੇ ਬੈਠ ਗਈ ਅਤੇ ਅੱਗੇ ਬੋਲਣ ਲੱਗੀ। 25 ਸਾਲ ਪਹਿਲਾਂ ਉਸ ਦਿਨ ਮੈਂ ਹਸਪਤਾਲ ਵਿੱਚ ਪਈ ਦਰਦ ਨਾਲ ਕਰਾਹ ਰਹੀ ਸੀ। ਮੇਰੇ ਕੋਲ ਮੇਰੀ ਸਿਰਫ ਮਾਂ ਹੀ ਉੱਥੇ ਮੌਜੂਦ ਸੀ, ਕਿਉਂਕਿ ਮੇਰੇ ਕੋਲ ਸਹੁਰੇ ਪਰਿਵਾਰ ਵਿੱਚੋਂ ਕੋਈ ਵੀ ਨਹੀਂ ਸੀ ਪਹੁੰਚਿਆ। ਹੋਰ ਤਾਂ ਹੋਰ ਮੇਰਾ ਪਤੀ ਵੀ ਨਹੀਂ ਸੀ ਗਿਆ, ਕਿਉਂਕਿ ਜਦੋਂ ਦੀ ਮੈਂ ਗਰਭਵਤੀ ਹੋਈ ਸੀ, ਮੈਨੂੰ ਮੇਰੇ ਪੇਕੇ ਘਰ ਇਹ ਕਹਿ ਕੇ ਭੇਜ ਦਿੱਤਾ ਗਿਆ ਸੀ ਕਿ ਜਾਂ ਤਾਂ ਮੈਂ ਕੁੜੀ ਮੁੰਡਾ ਪਤਾ ਕਰਕੇ ਜਾਂ ਫਿਰ ਤੋਂ ਮੇਰੇ ਪੇਟ ਵਿੱਚ ਕੁੜੀ ਹੈ ਤਾਂ ਉਸ ਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦੇਵੇ, ਜੇ ਮੁੰਡਾ ਹੈ ਤਾਂ ਉਸ ਨੂੰ ਜਨਮ ਦੇਣ ਤੋਂ ਬਾਅਦ ਆਪਣੇ ਸਹੁਰੇ ਘਰ ਲੈ ਆਵੇ। ਪਰ ਮੈਂ ਅਜਿਹਾ ਕੋਈ ਵੀ ਪਾਪ ਨਹੀਂ ਸੀ ਕਰਨਾ ਚਾਹੁੰਦੀ। ਬੋਲਦੇ ਬੋਲਦੇ ਰੱਜੀ ਦਾ ਗਲਾ ਭਾਰੀ ਹੋ ਗਿਆ ਸੀ, ਇਸ ਲਈ ਉਹ ਖੁਦ ਨੂੰ ਸੰਭਾਲਣ ਲਈ ਬੋਲਦੀ ਬੋਲਦੀ ਰੁਕ ਗਈ ਸੀ। ਫਿਰ ਕੁੜੀ ਨਾ ਹੋ ਜਾਵੇ ਮਤਲਬ? ਡੋਲੀ ਨੇ ਸਵਾਲ ਕੀਤਾ। ਫਿਰ ਕੁੜੀ ਨਾ ਹੋ ਜਾਵੇ ਮਤਲਬ? ਡੋਲੀ ਨੇ ਸਵਾਲ ਕਰਕੇ, ਪਹਿਲਾਂ ਵੀ ਮੇਰੇ 4 ਕੁੜੀਆਂ ਹੋ ਗਈਆਂ ਸੀ, ਪੰਜਵਾਂ ਬੱਚਾ ਡੋਲੀ ਮੇਰੇ ਪੇਟ ਵਿੱਚ ਸੀ। ਜਦੋਂ ਮੈਂ ਟੈਸਟ ਕਰਾਉਣ ਨੂੰ ਨਾ ਕੀਤੀ ਤਾਂ ਮੈਨੂੰ ਮੇਰੇ ਪੇਕੇ ਇਹ ਕਹਿ ਕੇ ਭੇਜ ਦਿੱਤਾ, ਜਾਂ ਤਾਂ ਟੈਸਟ ਕਰਾ ਕੇ ਪਤਾ ਕਰ ਲੈ, ਮੁੰਡਾ ਹੈਗਾ ਤਾਂ ਰੱਖ, ਨਹੀਂ ਤਾਂ ਸਫਾਈ ਕਰਾ ਕੇ ਆਈਂ। ਮੈਂ ਆਪਣੀ ਜਿੱਦ 'ਤੇ ਅੜੀ ਰਹੀ। ਪੇਕਿਆਂ ਨੇ ਵੀ ਬਹੁਤ ਸਮਝਾਇਆ ਵੀ ਟੈਸਟ ਕਰਾ ਲੈਂਦੇ ਹਾਂ, ਪਰ ਮੈਂ ਉਹਨਾਂ ਦੀ ਵੀ ਨਹੀਂ ਮੰਨੀ। ਰੱਜੀ ਨੇ ਚੁੰਨੀ ਦੇ ਪੱਲੇ ਨਾਲ ਅੱਖਾਂ ਪੂੰਝਦੀ ਨੇ ਦੱਸਿਆ। ਫੇਰ? ਡੋਲੀ ਨੇ ਅੱਗੇ ਕਹਾਣੀ ਜਾਣਨ ਦੀ ਕਾਹਲ ਕੀਤੀ।
ਫਿਰ ਪੂਰਾ ਟਾਈਮ ਆਉਣ ਤੇ ਮੈਨੂੰ ਜਦੋਂ ਹਸਪਤਾਲ ਲੈ ਕੇ ਗਏ ਤਾਂ ਮੈਨੂੰ ਬਹੁਤ ਫਿਕਰ ਲੱਗੀ ਹੋਈ ਸੀ, ਜਿਹਦੇ ਨਾਲ ਮੇਰਾ ਬਲੱਡ ਪ੍ਰੈਸ਼ਰ ਵਧੀ ਘਟੀ ਜਾਂਦਾ ਸੀ। ਫਿਰ ਡਾਕਟਰ ਨੇ ਮੈਨੂੰ ਪੁੱਛਿਆ, ਕੀ ਗੱਲ ਹੈ, ਇੰਨਾ ਕੀ ਸੋਚਦੀ ਐ ਤੂੰ? ਮੈਂ ਚੁੱਪ ਕਰ ਰਹੀ, ਪਰ ਮੇਰੀ ਮਾਂ ਨੇ ਰੋਂਦੀ ਨੇ ਸਾਰੀ ਗੱਲ ਡਾਕਟਰਨੀ ਨੂੰ ਦੱਸ ਦਿੱਤੀ। ਡਾਕਟਰਨੀ ਪਹਿਲਾਂ ਮੈਨੂੰ ਬਹੁਤ ਗੁੱਸੇ ਹੋਈ, ਇਹ ਕੁੜੀ ਜੰਮਣ ਤੋਂ ਡਰਦੀ ਹੈ। ਫਿਰ ਜਦੋਂ ਉਹ ਗੁੱਸੇ ਵਿੱਚ ਹੋ ਕੇ ਚਲੀ ਗਈ ਤਾਂ ਇੱਕ ਨਰਸ ਨੂੰ ਮੇਰੀ ਮਾਂ ਨੇ ਮੇਰੀਆਂ ਪਹਿਲਾਂ ਵਾਲੀਆਂ ਚਾਰ ਕੁੜੀਆਂ ਬਾਰੇ ਦੱਸ ਦਿੱਤਾ, ਨਾਲ ਹੀ ਮੇਰੇ ਸਹੁਰੇ ਪਰਿਵਾਰ ਵੱਲੋਂ ਕਹੀਆਂ ਗੱਲਾਂ ਵੀ ਦੱਸ ਦਿੱਤੀਆਂ। ਉਹੀ ਨਰਸ ਨੇ ਡਾਕਟਰਨੀ ਨੂੰ ਜਾ ਕੇ ਦੱਸ ਦਿੱਤਾ। ਫਿਰ ਡਾਕਟਰਨੀ ਨੇ ਆ ਕੇ ਮੈਨੂੰ ਕਿਹਾ, ਮੈਂ ਪਰਮਾਤਮਾ ਅੱਗੇ ਬੇਨਤੀ ਕਰਦੀ ਹਾਂ ਕਿ ਉਹ ਇਸ ਵਾਰ ਤੈਨੂੰ ਪੁੱਤ ਦੀ ਦਾਤ ਦੇ, ਪਰ ਜੇ ਰੱਬ ਨਾ ਕਰੇ ਤੇਰੇ ਦੁਬਾਰਾ ਧੀ ਪੈਦਾ ਹੋ ਗਈ ਤਾਂ ਉਹ ਮੈਨੂੰ ਦੇ ਦੇਈਂ। ਪਰ ਜਿਹੜੀ ਗੱਲ ਦਾ ਮੈਨੂੰ ਡਰ ਸੀ ਉਹੀ ਹੋਇਆ। ਉਸੇ ਦਿਨ ਦੁਪਹਿਰ 11:30 ਵਜੇ ਮੈਂ ਇੱਕ ਕੁੜੀ ਨੂੰ ਜਨਮ ਦਿੱਤਾ। ਰੱਜੀ ਨੇ ਦੱਸਿਆ। ਜਦੋਂ ਤੁਹਾਨੂੰ ਪਤਾ ਲੱਗਿਆ ਤਾਂ ਤੁਸੀਂ ਕੀ ਕੀਤਾ? ਡੋਲੀ ਨੇ ਪੁੱਛਿਆ। ਮਾਂ ਤਾਂ ਮਾਂ ਹੁੰਦੀ ਹੈ ਧੀਏ, ਮੈਂ ਤੈਨੂੰ ਦੇਖਿਆ, ਪਿਆਰ ਕੀਤਾ, ਪਰ ਫਿਰ ਯਾਦ ਆਇਆ ਕਿ ਮੈਨੂੰ ਤਾਂ ਸਹੁਰਿਆਂ ਨੇ ਘਰ ਨਹੀਂ ਪੈਰ ਧਰਨ ਦੇਣਾ। ਫਿਰ ਮੇਰੇ ਕੋਲ ਡਾਕਟਰਨੀ ਆਈ ਅਤੇ ਮੈਨੂੰ ਕਹਿਣ ਲੱਗੀ, ਆਹ ਪੇਪਰ ਨੇ, ਮੈਂ ਤੇਰੀ ਧੀ ਨੂੰ ਆਪਣੇ ਨਾਂ ਕਰਾਉਣਾ ਚਾਹੁੰਦੀ ਹਾਂ, ਮੇਰੇ ਨਾਮ ਕਰ ਦੇ। ਇੱਕ ਵਾਰ ਤਾਂ ਉਹਦੀਆਂ ਗੱਲਾਂ ਸੁਣ ਕੇ ਮੇਰਾ ਕਲੇਜਾ ਮੂੰਹ ਨੂੰ ਮੂੰਹ ਆਉਣ ਲੱਗ ਪਿਆ, ਪਰ ਫਿਰ ਮੇਰੇ ਕੰਨਾਂ ਵਿੱਚ ਮੇਰੇ ਸਹੁਰਿਆਂ ਦੀਆਂ ਕਹੀਆਂ ਗੱਲਾਂ ਘੁੰਮਣ ਲੱਗ ਗਈਆਂ। ਮੈਂ ਆਪਣੇ ਦਿਲ 'ਤੇ ਪੱਥਰ ਰੱਖ ਕੇ ਡਾਕਟਰਨੀ ਨੂੰ ਹਾਂ ਕਰ ਦਿੱਤੀ। ਰੱਜੀ ਨੇ ਦੱਸਿਆ। ਤੁਸੀਂ ਵੀ ਇੱਕ ਵੀ ਵਾਰ ਇਹ ਨਹੀਂ ਸੋਚਿਆ ਕਿ ਤੁਸੀਂ ਆਪਣੀ ਬੱਚੀ ਨੂੰ ਆਪਣੇ ਕੋਲ ਰੱਖ ਕੇ ਆਪਣੇ ਮਾਪਿਆਂ ਦੇ ਘਰ ਰਹਿ ਕੇ ਵੀ ਪਾਲ ਲਵੋਗੇ? ਡੋਲੀ ਨੇ ਸਵਾਲ ਕੀਤਾ। ਉਹਨਾਂ ਟਾਈਮਾਂ ਵਿੱਚ ਕੁੜੀਆਂ ਨੂੰ ਘਰਦੇ ਵਿਆਹ ਕੇ ਤੋਰਨ ਟਾਈਮ ਇਹੀ ਕਹਿੰਦੇ ਹੁੰਦੇ ਸੀ ਕਿ ਤੇਰੀ ਡੋਲੀ ਸਾਡੇ ਘਰੋਂ ਚੱਲੀ ਐ, ਮੁੜ ਕੇ ਹੁਣ ਰਾਜੀ ਖੁਸ਼ੀ ਜਿਵੇਂ ਮਰਜ਼ੀ ਆਇਓ, ਪਰ ਲੜ ਕੇ ਜਾਂ ਕਿਸੇ ਹੋਰ ਗੱਲ ਨਾਲ ਇੱਥੇ ਨਹੀਂ ਆਉਣਾ। ਤੇਰੀ ਲਾਸ਼ ਹੀ ਉੱਥੋਂ ਨਿਕਲੇ। ਹੁਣ ਸਹੁਰੇ ਚੱਲੀ ਤਾਂ ਡੋਲੀ 'ਚ ਐ ਤੇ ਮੁੜ ਕੇ ਫਿਰ ਤੂੰ ਹੀ ਦੱਸ ਧੀਏ, ਮੈਂ ਕਿਸੇ ਤੋਂ ਕੀ ਉਮੀਦ ਕਰਦੀ, ਉਹ ਮੇਰਾ ਸਾਥ ਕਿੱਥੋਂ ਦੇ ਦਿੰਦੇ? ਰੱਜੀ ਨੇ ਹੌਂਕਾ ਭਰਦਿਆਂ ਕਿਹਾ। ਐਵੇਂ ਵੀ ਕਰਦੇ ਹੁੰਦੇ ਸੀ ਤੁਹਾਡੇ ਮਾਂ-ਬਾਪ? ਡੋਲੀ ਨੇ ਸਵਾਲ ਕੀਤਾ। ਉਹਨਾਂ ਟਾਈਮਾਂ ਵਿੱਚ ਹਰੇਕ ਧੀ ਦੇ ਮਾਪੇ ਇਹੀ ਕਹਿੰਦੇ ਹੁੰਦੇ ਸੀ ਆਪਣੀ ਧੀ ਨੂੰ ਸਹੁਰੇ ਤੋਰਨ ਲੱਗੇ। ਰੱਜੀ ਨੇ ਦੱਸਿਆ। ਫਿਰ ਕੀ ਕੀਤਾ ਤੁਸੀਂ? ਡੋਲੀ ਅੱਗੇ ਜਾਣਨ ਦੀ ਕਾਹਲ ਕਰ ਰਹੀ ਸੀ। ਫਿਰ ਕੀ ਕਰਨਾ ਸੀ, ਮੈਂ ਹਾਂ ਕਰਤੀ ਤੇ ਕਾਗਜ਼ਾਂ 'ਤੇ ਅੰਗੂਠਾ ਲਾ ਦਿੱਤਾ। ਉਦੋਂ ਤੱਕ ਤਾਂ ਮੇਰਾ ਘਰ ਵਾਲਾ ਵੀ ਆਪਣੀ ਮਾਂ ਨਾਲ ਉੱਥੇ ਆ ਗਿਆ ਸੀ। ਉਹਨੂੰ ਡਾਕਟਰਨੀ ਨੇ ਜਦੋਂ ਦੱਸਿਆ ਵੀ ਉਹ ਕੁੜੀ ਲੈ ਕੇ ਉਹਦੇ ਬਦਲੇ 'ਚ ਮੈਨੂੰ ਪੈਸੇ ਦੇ ਦੇਣ ਜਾ ਰਹੀ ਹੈ, ਤਾਂ ਮੇਰੀ ਸੱਸ ਬਹੁਤ ਖੁਸ਼ ਹੋ ਗਈ ਤੇ ਡਾਕਟਰਨੀ ਤੋਂ ਪੈਸੇ ਵੀ ਉਹਨਾਂ ਨੇ ਆਪ ਹੀ ਫੜ ਲਏ ਅਤੇ ਘਰ ਮੁੜ ਗਏ। ਮੈਨੂੰ ਤਾਂ ਪਤਾ ਵੀ ਨਹੀਂ ਕਿੰਨੀ ਰਕਮ ਸੀ, ਕਿੰਨੀ ਨਹੀਂ। ਫਿਰ ਡਾਕਟਰਨੀ ਤੈਨੂੰ ਉਸੇ ਦਿਨ ਆਪਣੇ ਨਾਲ ਲੈ ਗਈ ਅਤੇ ਤੈਨੂੰ ਪਿਆਰ ਨਾਲ ਪਾਲਣ ਪੋਸ਼ਣ ਲੱਗੀ, ਰੱਜੀ ਨੇ ਕਿਹਾ। ਤੁਸੀਂ ਮੈਨੂੰ ਕਦੇ ਮਿਲੇ ਨਹੀਂ ਦੁਬਾਰਾ ਕਦੇ? ਮੈਨੂੰ ਦੇਖਣ ਦਾ ਦਿਲ ਨਹੀਂ ਕਰਿਆ ਤੁਹਾਡਾ? ਡੋਲੀ ਨੇ ਫਿਰ ਸਵਾਲ ਕੀਤਾ। ਬਹੁਤ ਕਰਦਾ ਸੀ ਦਿਲ ਤਾਂ ਧੀਏ, ਪਰ ਮੇਰੇ ਸਹੁਰੇ ਮੈਨੂੰ ਉਦੋਂ ਹੀ ਡਾਕਟਰਨੀ ਨੂੰ ਮਿਲਣ ਭੇਜਦੇ ਸੀ ਜਦੋਂ ਉਹਨਾਂ ਨੂੰ ਪੈਸੇ ਚਾਹੀਦੇ ਹੁੰਦੇ ਸੀ। ਤੈਨੂੰ ਮਿਲਣ ਨੂੰ ਨਹੀਂ ਸੀ ਜਾਣ ਦਿੰਦੇ, ਰੱਜੀ ਨੇ ਰੋਂਦੀ ਨੇ ਕਿਹਾ। ਇੰਨੇ ਜ਼ਾਲਮ ਕਿਉਂ ਸੀ ਉਹ? ਡੋਲੀ ਨੇ ਫਿਰ ਪੁੱਛਿਆ। ਉਹ ਤਾਂ ਹੁਣ ਵੀ ਜ਼ਾਲਮ ਹੀ ਨੇ ਧੀਏ, ਹੁਣ ਵੀ ਉਹਨਾਂ ਨੇ ਤਾਂ ਪੈਸੇ ਮੰਗਣੇ ਬੰਦ ਨਹੀਂ ਸੀ ਕੀਤੇ। ਮੈਂ ਹੀ ਆਪਣੇ ਆਪ ਨੂੰ ਮਜ਼ਬੂਤ ਕਰ ਲਿਆ ਸੀ, ਚਾਹੇ ਮਾਰ ਦੇਣ, ਚਾਹੇ ਕੁੱਟ-ਕੁੱਟ ਕੇ, ਮੈਂ ਹੁਣ ਡਾਕਟਰਨੀ ਨੂੰ ਹੋਰ ਤੰਗ ਨਹੀਂ ਕਰਨਾ, ਰੱਜੀ ਨੇ ਕਿਹਾ। ਕੁੱਟ-ਕੁੱਟ ਮਾਰ ਦੇਣ ਮਤਲਬ? ਡੋਲੀ ਨੇ ਹੈਰਾਨ ਹੁੰਦੀ ਨੇ ਕਿਹਾ। ਜੇ ਮੈਂ ਡਾਕਟਰਨੀ ਤੋਂ ਪੈਸੇ ਨਹੀਂ ਸੀ ਲੈਣ ਜਾਂਦੀ ਤਾਂ ਮੈਨੂੰ ਤੇ ਮੇਰੀਆਂ ਧੀਆਂ ਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਸੀ ਮੇਰੀ ਸੱਸ ਤੇ ਮੇਰਾ ਘਰ ਵਾਲਾ। ਮੈਂ ਸੋਚਦੀ ਹੁੰਦੀ ਸੀ ਕਿ ਮੈਂ ਇੱਕ ਤਾਂ ਆਪਣੀ ਧੀ ਇਹਨਾਂ ਤੋਂ ਬਚਾ ਲਈ, ਬਾਕੀਆਂ ਨੂੰ ਵੀ ਬਚਾਉਣ ਦੀ ਕੋਸ਼ਿਸ਼ ਤਾਂ ਮੈਨੂੰ ਕਰਨੀ ਹੀ ਪੈਣੀ ਏ। ਡਰਦੀ ਮੈਂ ਡਾਕਟਰਨੀ ਤੋਂ ਪੈਸੇ ਲਿਆਉਂਦੀ ਰਹਿੰਦੀ ਸੀ, ਰੱਜੀ ਨੇ ਦੱਸਿਆ। ਇਹ ਇੰਨੇ ਪੈਸੇ ਕੀ ਕਰਦੇ ਸੀ ਤੇ ਨਾਲੇ ਤੁਸੀਂ ਕਦੋਂ ਬੰਦ ਕੀਤੇ ਪੈਸੇ ਲਿਆਉਣੇ? ਡੋਲੀ ਨੇ ਪੁੱਛਿਆ। ਮੇਰਾ ਘਰ ਵਾਲਾ ਕੋਈ ਕੰਮ ਨਹੀਂ ਸੀ ਕਰਦਾ। ਘਰ ਵਿੱਚ ਚਾਰ ਧੀਆਂ ਸੀ ਅਤੇ ਧੀਆਂ ਨੂੰ ਜਵਾਨ ਹੁੰਦਿਆਂ ਨੂੰ ਟਾਈਮ ਨਹੀਂ ਲੱਗਦਾ। ਉਹਨਾਂ ਨੂੰ ਵਿਆਹੁਣ ਜੋਗੇ ਪੈਸੇ ਕਿੱਥੇ ਸੀ? ਇੱਥੇ ਕੰਮ ਦਾ ਤਾਂ ਡੱਕਾ ਦੂਹਰਾ ਨਹੀਂ ਕੀਤਾ ਉਹਨਾਂ ਨੇ ਕਦੇ। ਨਾਲੇ ਜਿਹਦੇ ਘਰ ਦੀਆਂ ਧੀਆਂ ਹੋਣ, ਪੁੱਤ ਨਾ ਹੋਵੇ, ਉਹਦੇ ਘਰ ਦੇ ਅੱਗਿਓਂ ਲੰਘਣ ਵਾਲੇ ਲੋਕਾਂ ਦੀਆਂ ਨਜ਼ਰਾਂ ਵੀ ਸਿੱਧੀਆਂ ਅੰਦਰ ਨੂੰ ਹੀ ਜਾਂਦੀਆਂ ਹੁੰਦੀਆਂ ਨੇ। ਲੋਕ ਤਾਂ ਇੱਥੇ ਨਜ਼ਰਾਂ ਨਾਲ ਹੀ ਖਾਣ ਦੀ ਕੋਸ਼ਿਸ਼ ਕਰਦੇ ਹੁੰਦੇ ਨੇ ਤੀਵੀਂ ਜਾਤ ਨੂੰ। ਮਰਦ ਜਾਤ ਆਪਣੀ ਮਲਕੀਅਤ ਜੋ ਸਮਝਦੀ ਹੈ ਤੀਵੀਂ ਨੂੰ। ਰੱਜੀ ਨੇ ਮਰਦ ਜਾਤ ਦੇ ਭਰੀ ਉਮਰ ਦਾ ਗੁੱਸਾ ਠੰਡਾ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਜਦੋਂ ਮੇਰੀਆਂ ਵੱਡੀਆਂ ਦੋ ਧੀਆਂ ਦੇ ਵਿਆਹ ਹੋ ਗਏ ਤਾਂ ਉਸ ਤੋਂ ਬਾਅਦ ਮੈਂ ਜਿੱਦ 'ਤੇ ਅੜ ਗਈ। ਪੈਸੇ ਮੰਗਣ ਤੋਂ ਇਨਕਾਰ ਕਰਦੀ ਰਹੀ। ਮਾਰਦੇ ਰਹੇ ਸੀ ਮੈਨੂੰ। ਬਾਂਹ ਵੀ ਤੋੜ ਦਿੱਤੀ ਸੀ ਮੇਰੀ ਇੱਕ ਵਾਰ, ਬਹੁਤ ਕੁੱਟਦੇ, ਪਰ ਮੈਂ ਉਹਨਾਂ ਦੀ ਇੱਕ ਨਾ ਸੁਣੀ। ਫਿਰ ਹੌਲੀ-ਹੌਲੀ ਦੂਜੀਆਂ ਕੁੜੀਆਂ ਨੂੰ ਵੀ ਵਿਆਹ ਕੇ ਤੋਰ ਦਿੱਤਾ ਅਤੇ ਮੇਰੇ ਸਹੁਰੇ ਦੀ ਮੌਤ ਹੋ ਗਈ। ਸੱਸ ਕੁੜੀਆਂ ਕੋਲ ਰਹਿਣ ਚਲੀ ਜਾਂਦੀ ਅਤੇ ਘਰ ਵਾਲਾ ਸਾਰਾ ਦਿਨ ਇੱਧਰ ਉੱਧਰ ਚੱਕ ਮਾਰਦਾ ਰਹਿੰਦਾ, ਰੱਜੀ ਨੇ ਦੱਸਿਆ। ਹੁਣ ਕਿੱਥੇ ਨੇ ਮੇਰੇ ਪਾਪਾ? ਡੋਲੀ ਨੇ ਪੁੱਛਿਆ।
ਪਿਆ ਹੋਊ ਕਿਤੇ ਨਸ਼ਾ ਕਰਕੇ। ਤੂੰ ਹੁਣ ਜਾ ਮੇਰੀ ਧੀ ਬਣ ਕੇ, ਕਦੇ ਮੁੜ ਕੇ ਇੱਥੇ ਨਾ ਆਈਂ। ਜੇ ਉਹਨੂੰ ਪਤਾ ਲੱਗ ਗਿਆ ਵੀ ਤੂੰ ਉਹ ਮੇਰੀ ਧੀ ਐ, ਤਾਂ ਉਹ ਫਿਰ ਪੈਸਿਆਂ ਦੇ ਲਾਲਚ ਨੂੰ ਤੇਰੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰੂ, ਰੱਜੀ ਨੇ ਸਮਝਾਇਆ। ਚਲੋ ਤੁਸੀਂ ਵੀ ਮੇਰੇ ਨਾਲ ਚੱਲੋ ਮੰਮਾ, ਡੋਲੀ ਨੇ ਕਿਹਾ। ਨਹੀਂ ਮੇਰੀ ਧੀ, ਤੂੰ ਜਿੰਨਾ ਚਿਰ ਮੇਰੇ ਤੋਂ ਦੂਰ ਰਹੇਂਗੀ ਓਨਾ ਚੰਗਾ ਏ ਤੇਰੇ ਲਈ, ਨਹੀਂ ਤਾਂ ਇਹ ਨਰਕ ਜਿਵੇਂ ਸਾਡੇ ਸਭ ਦੇ ਚਾਅ ਖਾ ਗਏ, ਤੇਰੀ ਵੀ ਖਾ ਲਊ, ਰੱਜੀ ਨੇ ਉਸ ਨੂੰ ਆਪਣੇ ਗਲ ਲਾਉਂਦੀ ਨੇ ਕਿਹਾ। ਉਹ ਤਾਂ ਤੇਰੀ ਮਾਂ ਡਾਕਟਰਨੀ ਰੂਪਾ ਨੇ ਮੇਰੇ ਤੇ ਅਹਿਸਾਨ ਕੀਤੇ ਨੇ, ਉਹ ਤਾਂ ਰੱਬ ਦਾ ਰੂਪ ਹੀ ਸੀ ਜਿਹਨੇ ਮੇਰੇ ਤੋਂ ਮੇਰੀ ਧੀ ਨੂੰ ਗੋਦ ਲਿਆ ਅਤੇ ਪਾਲਣ ਪੋਸ਼ਣ ਕਰਕੇ ਤੇ ਪੜ੍ਹਾ ਲਿਖਾ ਕੇ ਇਸ ਕਾਬਲ ਬਣਾਇਆ ਕਿ ਤੂੰ ਔਰਤ ਜਾਤ ਦੀ ਬੇਕਦਰੀ ਰੋਕਣ ਦੇ ਕਾਬਲ ਬਣਾ ਦਿੱਤੀ। ਮੈਨੂੰ ਪੂਰੀ ਉਮੀਦ ਹੈ ਮੇਰੀ ਧੀ ਤੋਂ ਕਿ ਉਹ ਹੋਰ ਕਿਸੇ ਰੱਜੀ ਨੂੰ ਇਸ ਤਰ੍ਹਾਂ ਦੀ ਜ਼ਿੱਲਤ ਭਰੀ ਜ਼ਿੰਦਗੀ ਨਹੀਂ ਜਿਉਣ ਦੇਊਗੀ, ਸਗੋਂ ਦੁਨੀਆ ਵਿੱਚ ਡਾਕਟਰ ਰੂਪਾ ਵਰਗੀਆਂ ਹੋਰ ਔਰਤਾਂ ਨੂੰ ਜਨਮ ਦੇਣ ਦੇ ਕਾਬਿਲ ਇੱਕ ਨਵਾਂ ਸਮਾਜ ਕਾਇਮ ਕਰੇਗੀ। ਤੇਰੀ ਮਾਂ ਰੂਪਾ ਵਰਗੇ ਰੱਬ ਜਦੋਂ ਤੱਕ ਇਸ ਦੁਨੀਆ 'ਤੇ ਆਉਂਦੇ ਰਹਿਣਗੇ, ਉਦੋਂ ਤੱਕ ਕੋਈ ਵੀ ਮਾਂ ਬੇਫਿਕਰੀ ਹੋ ਕੇ ਇੱਕ ਧੀ ਨੂੰ ਜਨਮ ਦੇ ਸਕੇਗੀ। ਕਹਿੰਦੇ ਹੋਏ ਰੱਜੀ ਨੇ ਰੋਂਦੀ ਨੇ ਆਪਣੀਆਂ ਅੱਖਾਂ ਸਾਫ਼ ਕੀਤੀਆਂ ਅਤੇ ਡੋਲੀ ਨੂੰ ਉਸਦੀ ਗੱਡੀ ਤੱਕ ਛੱਡਣ ਲਈ ਤੁਰ ਪਈ। ਇਹ ਤੁਹਾਨੂੰ ਕਹਾਣੀ ਕਿਸ ਤਰ੍ਹਾਂ ਲੱਗੀ, ਜ਼ਰੂਰ ਦੱਸਣਾ। ਧੰਨਵਾਦ ਜੀ।